ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਉੜਮੁੜ ਟਾਂਡਾ ਅਧੀਨ ਪੈਂਦੇ ਪਿੰਡ ਅਬਦੁੱਲਾਪੁਰ ਦੇ ਲੋਕਾਂ ਨੇ ਵੋਟਾਂ ਦਾ ਕੀਤਾ ਬਾਈਕਾਟ। ਆਮ ਆਦਮੀ ਪਾਰਟੀ ਅਤੇ ਭਾਜਪਾ ਦੇ ਉਮੀਦਵਾਰ ਨੂੰ ਪਿੰਡ ਵਿੱਚ ਨਾ ਵੜਨ ਦੀ ਦਿੱਤੀ ਚੇਤਾਵਨੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪਿੰਡ ਦੇ ਲੋਕਾਂ ਦਾ ਕੀਤਾ ਸਮਰਥਨ। ਟਾਂਡਾ ਉੜਮੁੜ ਅਧੀਨ ਪੈਂਦੇ ਪਿੰਡ ਅਬਦੁੱਲਾਪੁਰ ਵਿਖੇ ਪਿੰਡ ਦੇ ਲੋਕਾਂ ਨੇ ਦੁੱਖੀ ਹੋ ਕੇ ਚੋਣਾਂ ਦਾ ਬਾਈਕਾਟ ਦਾ ਕੀਤਾ ਐਲਾਨ। ਹੋਰ ਤਾਂ ਹੋਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਭੁੱਲਾ ਨੇ ਐਲਾਨ ਕੀਤਾ ਕਿ ਤਿੰਨ ਮਈ ਤੋਂ ਹੁਸ਼ਿਆਰਪੁਰ ਦੇ ਸਾਰੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਆਮ ਆਦਮੀ ਪਾਰਟੀ ਅਤੇ ਭਾਜਪਾ ਦੇ ਉਮੀਦਵਾਰਾਂ ਦੀਆਂ ਰੈਲੀਆਂ ਦਾ ਡੱਟ ਕੇ ਵਿਰੋਧ ਕਰਾਂਗੇ।
ਜਾਗਦੀਆਂ ਜ਼ਮੀਰਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੂੰਜੀਵਾਦ ਦੇ ਦਲਾਲ ਦੱਲੇ ਹਾਕਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਸੜਕ ਦਾ ਮਸਲਾ ਹੱਲ ਹੋਵੇ। ਬਾਕੀ ਸਾਡੇ ਛੋਟੇ ਛੋਟੇ ਬੱਚੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਣੇ ਕਿੰਨੇ ਵੀ ਔਖੇ ਜਾਂਦੇ ਆ। ਤੁਸੀਂ ਵੀ ਆਪ ਹੀ ਆਏ ਹੋ, ਰਾਹ ਕਿੰਨਾ ਥੋੜਾ ਮਾੜਾ ਹੈ ਸੜਕ। ਬਾਕੀ ਛੋਟੇ ਬੱਚੇ ਇੰਨੀ ਦੂਰ ਸਾਡਾ ਸਕੂਲ ਨਹੀਂ ਕਿ ਸਾਡਾ ਹੋਰ ਕੁਛ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਸਾਨੂੰ ਸੜਕ ਦੀ ਮੰਗ ਹੈ, ਜਿੰਨਾ ਚਿਰ ਅਸੀਂ ਸੜਕ ਨਹੀਂ ਸਾਡੀ ਮਨਜ਼ੂਰ ਹੁੰਦੀ, ਉਹਨਾਂ ਚਿਰ ਅਸੀਂ ਵੋਟਾਂ ਕਿਸੇ ਨੂੰ ਨਹੀਂ ਪਾਣੀਆਂ।
ਕੀ ਤੁਸੀਂ ਸਾਰੀਆਂ ਪਾਰਟੀਆਂ ਦਾ ਬਾਈਕਾਟ ਕਰੋਗੇ?
ਹਾਂਜੀ।
ਅੱਛਾ ਜੀ ਵੀਰ ਜੀ, ਅਸੀਂ ਨਾ ਹੁਣ ਇੱਥੇ ਜਦੋਂ ਦੇ ਰਹਿਣ ਲੱਗੇ ਹਾਂ, ਸਾਨੂੰ ਹੜ੍ਹਾਂ ਨੇ ਨਾ ਦਬਾ ਕੇ ਥੱਲੇ ਰੱਖ ਦਿੱਤਾ ਹੈ। ਅਸੀਂ ਜਿੰਨੇ ਵੀ ਕੋਈ ਅਫਸਰ ਆਉਂਦੇ ਨੇ, ਉਹਨਾਂ ਸਾਦਿਆਂ ਦੇ ਬੰਦਿਆਂ ਦੇ ਸਾਰਿਆਂ ਦੇ ਮਿਹਨਤ ਦੇ ਪਰਚੇ ਕਰ ਕਰਕੇ ਅ, ਨ- ਅੰਦਰ ਕੀਤੀ ਜਾਂਦੇ ਆ। ਇਸ ਵਿੱਚ ਨੂੰ ਸਾਹਿਬ ਨੂੰ ਚਾਹੀਦਾ ਹੈ, ਜਦੋਂ ਇੰਨੀ ਕੋਈ ਪਸੀਨਾ ਆਏ ਕਿ ਟਰਾਲੀ ਭਰ ਕੇ ਲਿਆਉਂਦਾ, ਉਹਨੂੰ ਇਹਨੇ ਬਾਬਲ ਤਾਂ ਮੱਥੇ ਲੱਗਣਾ ਨਹੀਂ, ਜੋ ਲੱਗਣਾ ਚਾਹੀਦਾ ਤੇ ਥਾਪੀ ਮਾਰਨੀ ਚਾਹੀਦੀ ਹੈ ਵੀ ਤੂੰ ਮਿਹਨਤ ਨਾਲ ਕਮਾਈ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਹਾਂਜੀ, ਕਿ ਕਈ ਨਾਲ ਮਾਰ ਕੇ ਭਰ ਕੇ ਲਿਆਂਦੀ ਆ, ਆਦੇ ਬੱਚਿਆਂ ਨੂੰ ਰੋਟੀ ਖਵਾਏਗਾ, ਠੀਕ ਹੈ। ਉਹਦੇ 'ਚ ਚੁੱਕ ਤੇ ਐਸ ਐਚ ਸਾਹਿਬ ਜੇਲ੍ਹ ਦੇ ਵਿੱਚ ਮਾਰ ਦਿੰਦਾ ਹੈ। ਅਸੀਂ ਹੁਣ ਅਸੀਂ ਨੇ ਸਾਰੀ ਮੀਟਿੰਗ ਕਰ ਲਈ, ਅਸੀਂ ਸਾਰੇ ਇੱਕ ਟਰਾਲੀ ਫੜੇ ਜਾਏਗੀ, ਅਸੀਂ ਸਾਰੇ ਦੇ ਸਾਰੇ ਇੱਥੇ ਮਰਨ ਨਾਲੋਂ ਸੜਕਾਂ ਤੇ ਸਾਰਾ ਪਰਿਵਾਰ ਮਰਨ ਨੂੰ ਤਿਆਰ ਹੋ ਗਏ। ਹੁਣ ਅਸੀਂ ਨਹੀਂ ਡਟ ਕੇ ਵਿਰੋਧ ਕਰਾਂਗੇ ਇਹਨਾਂ ਨੂੰ। ਆ ਜਿਹੜੇ ਹੈਗੇ ਲੋਟੂ ਪਾਰਟੀ, ਇਹਨਾਂ ਦਾ ਤਾਂ ਅਸੀਂ ਮੁਰਦਾਬਾਦ ਕਰਾਂਗੇ, ਮੋਦੀ ਛੋਦੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਔਰ ਜਿਸ ਤੋਂ ਜਿਸ ਟਾਈਮ ਤੋਂ ਸਾਡਾ ਪਿੰਡ ਆਜ਼ਾਦ ਹੋਇਆ, ਉਸ ਤੋਂ ਲੈ ਕੇ ਅੱਜ ਤੱਕ ਭਾਜੀ ਸਾਡੀ ਸੜਕ ਨਹੀਂ ਬਣੀ ਪਿੰਡ ਦੀ। ਤੇ ਨੰਬਰ ਦੋ, ਸਾਡੇ ਪਿੰਡ ਦੀ ਬਿਲਡਿੰਗ ਤਾਂ ਬਣੀ ਸਕੂਲ ਦੀ, ਪਰ ਉਹਦੇ ਵਿੱਚ ਟੀਚਰ ਨਹੀਂ ਹੈਗਾ। ਇਸ ਕਰਕੇ ਜਿਹੜੀਆਂ ਵੀ ਪਾਰਟੀਆਂ ਆਉਂਦੀਆਂ ਸਾਡੇ ਕੋਲ ਵੋਟਾਂ ਲੈਣ ਵਾਸਤੇ, ਅਸੀਂ ਪਹਿਲਾਂ ਹੀ ਭਾਜੀ ਲਿਖ ਕੇ ਬਗੈਰਾ ਅਸੀਂ ਲਾ ਕੇ ਰੱਖ ਦੇਣਾ, ਕਿਸੇ ਨੂੰ ਅਸੀਂ ਵੋਟ ਨਹੀਂ ਦਿਆਂਗੇ, ਕਿਉਂ ਸਾਡਾ ਕੰਮ ਤੇ ਕੋਈ ਕਰਦਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜਿਹੜਾ ਛੱਤਰ ਦੇ ਜ਼ੋਰ ਨਾਲ ਇਹਨਾਂ ਕੋਲ ਲੈ ਲੈਂਦਾ, ਉਹ ਲੈ ਲੈਂਦਾ। ਜਿਹੜਾ ਗਰੀਬ ਤਰਸਦਾ ਰਹਿੰਦਾ ਤੇ ਉਹ ਉਹਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ, ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀਆਂ ਨਾ ਆਪਣਾ ਢਿੱਡ ਹੀ ਭਰਦੀਆਂ, ਕਿਸੇ ਗਰੀਬ ਦਾ ਢਿੱਡ ਨੂੰ ਪੁੱਛਦੀਆਂ ਵੀ ਨਹੀਂ ਆਣ ਕੇ। ਪਾਣੀ ਦੇ ਵਿੱਚ ਜੋ ਹਾਲਾਤ ਹੋਏ, ਜੋ ਇਹਨਾਂ ਦਾ ਰਸਤੇ ਦਾ ਹਾਲਾਤ ਆ, ਜੇ ਬੱਚੇ ਮੈਂ ਖੁਦ ਆਉਣਾ, ਮੇਰੇ ਕੱਪੜੇ ਲਿਬੜ ਜਾਂਦੇ, ਮੈਂ ਦੂਜੇ ਕੱਪੜੇ ਆਣ ਕੇ ਗੁਰਦੁਆਰੇ ਬਦਲੀ ਬਦਲੀ ਕਰਦਾ। ਪਾਣੀ ਦੇ ਵਿੱਚ ਲੱਕ ਲੱਕ ਪਾਣੀ ਮੈਂ ਲੰਘ ਕੇ ਆਉਂਦਾ ਰਿਹਾ, ਬੇੜੀ ਤੇ ਮੈਨੂੰ ਲੈ ਕੇ ਆਉਂਦੇ ਰਹੇ ਤੇ ਬੇੜੀ ਤੇ ਮੈਨੂੰ ਛੱਡ ਕੇ ਆਉਂਦੇ ਰਹੇ। ਇਦਾਂ ਦੇ ਹਾਲਾਤ ਆ ਇੱਥੇ।
ਤੇ ਬੇਨਤੀ ਆ ਸਾਡੀ, ਜਿੰਨੇ ਵੀ ਇੱਥੇ ਸਰਕਾਰ ਨੇ ਜਿੰਨੇ ਵੀ ਵੋਟਾਂ ਮੰਗਣੀਆਂ, ਕੋਈ ਵੀ ਹੋਵੇ, ਸਾਡਾ ਮਾਸੀ ਦਾ ਪੁੱਤ ਨਹੀਂਗਾ ਕਿ ਉਹਨੂੰ ਵੀ ਵੋਟਾਂ ਪਾ ਦਾਂਗੇ। ਉਹਨੂੰ ਵੋਟਾਂ ਤਾਂ ਪਾਵਾਂਗੇ ਸਾਡਾ ਇਹ ਰਸਤਾ ਬਣੇ, ਸਕੂਲ ਸਾਡਾ ਚਾਲੂ ਕੀਤਾ ਜਾਵੇ, ਹੋਰ ਜਿਹੜੀਆਂ ਸਹੂਲਤਾਂ ਵਾ, ਕਿਉਂਕਿ ਬੱਚੇ ਅਨਪੜ੍ਹ ਰਹਿਣਗੇ, ਅੱਗੇ ਭਵਿੱਖ ਉਹਨਾਂ ਦਾ ਕਿੱਦਾਂ ਬਣੂ ਜੇ ਬੱਚੇ ਅਨਪੜ੍ਹ ਰਹਿਣਗੇ ਸਾਡੇ। ਤੇ ਸਾਡੀਆਂ ਬੇਨਤੀਆਂ ਵਾ, ਜੇ ਸਰਕਾਰ ਨੇ ਕਿਸੇ ਨੇ ਆਉਣਾ, ਪਹਿਲਾਂ ਰਾਹ ਬਣਾ ਕੇ ਤੇ ਆਪ ਉੱਤੋਂ ਲੰਘ ਕੇ ਆਵੇ। ਤੇ ਗੁਰਦੁਆਰੇ ਦਾ ਜਿਹੜੀ ਵੀ ਬਿਲਡਿੰਗ ਆ, ਇਹ ਵੀ ਅਧੂਰੀ ਆ ਸਾਡੀ, ਕੋਈ ਵੇਖਦਾ ਨਹੀਂ। ਉਹ ਵਿਚਾਰੇ ਆਪਣਾ ਕੋਲੋਂ ਤਿਲ ਫੁੱਲ ਇਕੱਠਾ ਕਰਕੇ ਤੇ ਆਪਣਾ ਇੰਨੇ- ਇੱਥੇ ਮਾੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਾਇਆ ਉਹਨਾਂ ਨੇ। ਤੇ ਸਾਡੀਆਂ ਬੇਨਤੀਆਂ, ਜੇ ਆਉਣਾ ਇੱਥੇ ਕਿਸੇ ਸਰਕਾਰ ਨੇ, ਚਾਹੇ ਮੋਦੀ ਸਰਕਾਰ ਹੋਵੇ ਤੇ ਚਾਹੇ ਆਮ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਸਾਡੀ ਕੋਈ ਵੀ ਸਕੀ ਨਹੀਂ ਗੀ ਹੈਗੀ। ਜਿਹਨੇ ਸਾਡਾ ਸੋਚਿਆ ਨਹੀਂ, ਉਹ ਸਾਡੀ ਸਕੀ ਨਹੀਂ। ਇਹ ਇੰਨਾ ਕੁਝ ਬੋਲਦਾ।